وی ਸਿਮ ਦੇਣ ਦਾ ਚੇਤਾ ਈ ਨਹੀਂ ਰਿਹਾ। ਮੈਂ ਕਿਹਾ ਸਿਮ ਤੇ ਟਰੇ اوہناں نوں پھڑا دینی سیگی، ਪਰ ਕੋਈ ਗੱਲ نہیں، اسیں ਸਾਂਭ لیندے آں۔ ساڈے کول جیہڑا ہلے پہلاں دا فون آیا، پہلا فون آیا نا، پہلے فون دا آپاں پاؤنا اے ਜੈਕ۔ ਜੈਕ وی دکھاندے ہن تہانوں کھول کے۔ تے ایکسائٹمنٹ بہت آ۔ تے ایہہ ਫੋਨ ਹੈਗਾ جی اپنے سرجیت سنگھ جی، FCI گودام توں مطلب کہ آئے سیگے، FCI گودام میرے خیال چ۔ اوہناں نے ساڈی ویڈیو دیکھی سیگی تے آئے سیگے، پر ایکسائٹمنٹ ای اینی کہ ویڈیو بناؤن دا رہیا نہیں ہیگا چیتا۔ تے اسیں ہن ਚਾਰਜਿੰਗ ਜੈਕ ਪਾਵਾਂਗੇ ایہناں ਦਾ۔ اوہ جداں کہ اوہناں نے کہیا سیگا نا، جداں ویڈیو چ کہیا سیگا نا وی تسیں مطلب کہ کوئی میرے کول فولڈر پوان آؤگا تے اوہناں دا سپیکر سپوکر باقی سارا کجھ صاف کر دیا کراں گے۔ پر آپاں صاف کر کے دیکھیا، پر گل بنی نہیں سیگی ਚਾਰਜਿੰਗ دی۔ پر ہن آپاں مطلب کہ نواں ای پاؤنا ایہدا ਚਾਰਜਿੰਗ ਜੈਕ۔ ਚਾਰਜਿੰਗ ਜੈਕ ਪਾਉਣਾ تے اک ایہدا ہیگا ਯੂਟਿਊਬ نہیں چلدا ਹੈਗਾ ایہدا، ਯੂਟਿਊਬ چلاؤنا تے ਚਾਰਜਿੰਗ ਜੈਕ ਪਾਉਣਾ۔ ਨਟ ਦਿਖਿਆ نہیں۔ ایہہ پہلی واری کھلن لگا سیٹ، پہلی واری کھلن لگا، ਸੀਲ لگی پئی جی۔
ہاں جی، ایتھوں فاسٹ فارورڈ ਕਰ دیندے آں وی جیہڑا تہاڈا ਟਾਈਮ ਵੇਸਟ نہ ہووے، کوئی ਬੋਰ نہ ہووو۔ تے ساڈے بھا جی FCI توں آئے گے تے ایہناں دا ਚਾਰਜਿੰਗ ਜੈਕ اسیں پاؤن لگے آں۔ تے ਚਾਰਜਿੰਗ ਜੈਕ دے لئی اسیں ਸਾਰਾ ਫੋਨ کھول لیا۔ کھول ਕੇ ਪੱਤੇ توں الگ، ایہہ ਪੱਤੇ ਦੇ ਨਾਲ لگا ہوندا ਜੈਕ، ਜੈਕ ਬੋਰਡ ਦੇ ਨਾਲ نہیں لگا ہوندا، ਪੱਤਾ ہوندا ایہدا۔ تے ایہناں کول اسیں پیسے وی بہت ਜੈਨੂਅਨ لئے آ، 100 ਰੁਪਈਆ صرف لیا سی ਜੈਕ پاؤن دا، ਚਾਰਜਿੰਗ ਜੈਕ پاؤن دا 100 ਰੁਪਈਆ لیا۔ تسیں وی کدے اپنے کوئی ਚਾਰਜਿੰਗ ਦੀ ਫਾਲਟ ਕੋਈ آ جاوے تے 100-150 ਰੁਪਏ 'ਚ ਕੰਮ ਕਰ ਦਿਆ ਕਰਾਂਗੇ। ਤੇ ਆਹ ਪੂਰਾ ਪੱਤਾ, ਇੱਕ ਡਿਸਪਲੇ ਦਾ ਪੱਤਾ ਹੈ, اک ہیگا اپنے ਚਾਰਜਿੰਗ ਦਾ। ਚਾਰਜਿੰਗ ਪੱਤੇ ਦੇ ਨਾਲ ਹੀ ਸਾਰੇ ਹੋ گیا تے ਮਾਈਕ ਹੋ گیا، اپنے ਚਾਰਜਿੰਗ ਹੋ گیا، ایہہ اکٹھا ہی ہوندا وا ਸੈਕਸ਼ਨ، ਪੱਤੇ ਦੇ ਨਾਲ ਹੀ ہوندا، ਵੋਲੀਅਮ ਪੱਤਾ ਵੀ ਨਾਲ ਹੀ۔
ہاں سچ، اک ہور ਗੱਲ کرنی سی ਯਾਰ, سدھا ਮੋਟਰਸਾਈਕਲ اندر لے آیا کرو، ਮੋਟਰਸਾਈਕਲ ایتھے لگان نوں جگہ بنا تی اے۔
ਆਹ ਜਗ੍ਹਾ ਖਾਲੀ ਕੀਤੀ ਹੈ ਜੀ, ਇੱਥੇ ਆ ਕੇ ਲਗਾ ਲਿਆ ਕਰੋ ਤੁਸੀਂ। ਤੇ ਕਸਟਮਰ ਆਏ ਸੀਗੇ, ਉਹ ਫਿਰ ਇੱਥੇ ਗਲੀ 'ਚ ਲਗਾ ਤਾ। ਤੇ ਕਿਹੜਾ ਬੋਲਣ ਲੱਗ ਪਏ ਫਿਰ। ਚਾਚਾ ਕਹਿੰਦਾ ਵੀ ਸਾਈਡ 'ਤੇ ਕਰੋ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਆਪਣੇ ਕਸਟਮਰ ਨੂੰ ਦੱਸ ਦਈਏ ਵੀ ਤੁਸੀਂ ਫਲਾਣਾ ਸਾਈਡ 'ਤੇ ਆਹ ਜਗ੍ਹਾ ਬਣਾਈ ਆ, ਮਤਲਬ ਕਿ ਚਾਚੇ ਦੀ ਜਗ੍ਹਾ ਘਰ ਦੇ ਮੂਹਰੇ ਹੀ ਆ, ਮਤਲਬ ਕਿ ਉਹ ਪਿੱਛੇ ਨੂੰ ਕਰਤਾ ਸੀ ਮੋਟਰਸਾਈਕਲ ਉਹ ਚਾਚੇ ਦਾ। ਮੈਂ ਕਿਹਾ ਲਗਾਉਣ ਨੂੰ ਜਗ੍ਹਾ ਚਾਹੀਦੀ ਆ, ਉਹ ਕਹਿੰਦੇ ਤੁਹਾਡੀ ਜਗ੍ਹਾ, ਜਿੱਦਾਂ ਮਰਜ਼ੀ ਵਰਤੋ। ਲਓ ਜੀ, ਆ ਗਿਆ ਬਾਹਰ। ਤੇ ਹੁਣ ਆਪਾਂ ਨੂੰ ਖਾਲੀ ਉਹਦਾ ਮਾਈਕ੍ਰੋਸੋਫਟ ਦਾ ਜੇ ਜ਼ਿਆਦਾ ਲਿਖਿਆ ਹੋਵੇ ਤਾਂ ਆਪਾਂ ਮਾਈਕ੍ਰੋਸੋਫਟ ਯੂਜ਼ ਕਰਨਾ, ਪਰ ਹਲੇ ਮਾਈਕ੍ਰੋਸੋਫਟ ਆਪਾਂ ਲੌਗ ਕਰ ਖਾਲੀ ਬਾਹਰ ਪਤਾ ਲੱਗਾ ਜਦੋਂ ਜ਼ਿਆਦਾ ਲਿਖਾਂਗੇ ਫਿਰ ਉਹਦੇ ਯੂਜ਼ ਕਰਨਾ। ਓਕੇ। ਇਹਨਾਂ ਦਾ ਮਾਤਾ ਥਾਂ ਨਹੀਂ ਉਹ ਐਕਸਾਈਟਮੈਂਟ ਸਭ ਕੁਝ ਜਾਣਾ। ਮੈਂ ਸਾਈਡ ਤੇ ਪਤਾ ਨਹੀਂ ਪਤਾ ਨਹੀਂ 10-15 ਸਾਲ ਹੋ ਗਿਆ, ਪਤਾ ਨਹੀਂ ਪਤਾ ਨਹੀਂ ਕੰਮ ਕੀਤਾ ਨਾਲ ਹੀ ਮਤ। 10 ਸਾਲ 10 ਸਾਲ ਕੰਮ ਕੀਤਾ, ਫਿਰ 5 ਸਾਲ ਕੀਤਾ। ਆਪਣਾ ਕੰਮ ਕੰਪਲੀਟ ਹੋ ਗਿਆ। ਆਹ ਪੁਰਾਣਾ ਜੈਕ ਆ ਤੇ ਆਹ ਨਵਾਂ ਜੈਕ ਆ। ਜ਼ੂਮ ਕਰ ਦਿਓ। ਠੀਕ ਹੈ, ਹੁਣ ਟੈਸਟ ਕਰਨਾ ਆ, ਟੈਸਟ ਕਰਦੇ ਆ ਚੱਲਿਆ ਕਿ ਨਹੀਂ ਚੱਲਿਆ। ਤੇ ਪਹਿਲਾਂ ਤੁਹਾਨੂੰ ਤਾਂ ਨਹੀਂ ਦਿਖਾਇਆ ਹੈਗਾ, ਲਗਾਉਂਦੇ ਲਗਾਉਂਦੇ ਤਾਂ ਨਹੀਂ ਦਿਖਾਇਆ। ਆਹ ਇਹਦੀ ਹਾਲਤ ਦੇਖ ਲਓ, ਇਹਦੀ ਹਾਲਤ ਤਾਂ ਇੱਦਾਂ ਦੀ ਹੋ ਗਈ ਆ। ਕੱਲ੍ਹ ਲਾਈਟ ਜਿਹੜੀ ਆ, ਆਪਾਂ ਉਹ ਮੋਬਾਈਲ ਤੱਕ, ਅੱਧਾ ਮੋਬਾਈਲ ਮਤਲਬ ਕਿ ਚਲਾ ਤਾ ਆ, ਉਹ ਸਟਾਰ ਤੱਕ ਹਲੇ ਪਹੁੰਚਣਾ ਆ। ਤੇ ਉੱਤੇ ਬਹੁਤ ਵਾਇਰਿੰਗ 'ਤੇ ਬਹੁਤ ਜ਼ਿਆਦਾ ਟਾਈਮ ਲੱਗਦਾ ਪਿਆ। ਤੇ ਆਪਾਂ ਜਗਾ ਦੇਣਾ, ਮਤਲਬ ਕਿ ਇੱਧਰੋਂ ਵਿਹਲੇ ਹੁੰਦੇ ਆਪਾਂ ਜਗਾ ਦੇਣਾ, ਕੋਈ ਗੱਲ ਨਹੀਂ। ਉੱਧਰ ਸਵੇਰ ਦਾ ਲੱਗਾ ਪਿਆ ਸੀ ਮੋਬਾਈਲ, MOBI, I ਤੱਕ ਚਲਾ ਤਾ ਆ, LE LE, ਬਾਕੀ ਉਹ ਜਿਹੜੇ ਸਟਾਰ ਤੇ ਉੱਪਰਲਾ ਸਟਾਰ ਬਸ ਉਹ ਰਹਿੰਦਾ ਆ, ਬਾਕੀ ਕੰਪਲੀਟ ਆ ਜੀ।
ਤਾਂ ਕਰਕੇ ਕੱਲ੍ਹ ਸਾਰੀ ਸਾਰੀ ਦਿਹਾੜੀ ਚੱਲਦਾ ਰਿਹਾ, ਤਾਂ ਕਰਕੇ ਇਹਦੀ ਹਾਲਤ ਇੱਦਾਂ ਦੀ ਹੋ ਗਈ। ਮਤਲਬ ਕਿ ਉੱਤੋਂ ਪੱਖਾ ਵੀ ਬੰਦ ਕਰਤਾ ਸੀਗਾ ਨਾ। ਪੱਖਾ ਬੰਦ ਤਾਂ ਕੀਤਾ ਸੀਗਾ ਕਿਉਂਕਿ ਫਿਰ ਉਹ ਮਤਲਬ ਕਿ ਗਰਮ ਗਰਮ ਹੋਣ ਨੂੰ ਇਹਨੂੰ ਮਤਲਬ ਕਿ ਹਵਾ ਜਦੋਂ ਲੱਗਦੀ ਸੀ, ਠੰਡਾ ਹੋ ਜਾਂਦਾ ਸੀ। ਉਹ ਟਾਂਕੇ ਲਾਉਂਦੇ ਸੀਗੇ ਬਰੀਕ ਬਰੀਕ, ਬਹੁਤ ਜ਼ਿਆਦਾ ਟਾਂਕੇ ਸੀਗੇ ਇਹਦੇ, ਅਤੇ ਉਹ ਪੁੱਠਾ ਸਿੱਧਾ ਕਰ ਕਰਕੇ ਉਹਦੇ ਚਲਾਇਆ ਆ। ਬਾਕੀ ਹੁਣ ਦੇਖੋ, ਬਾਕੀ ਕੋਈ ਗੱਲ ਨਹੀਂ, ਇਹ ਵੀ ਆਪਾਂ ਨਵਾਂ ਲਿਆਉਣਾ। ਇਹ ਵੀ ਮਕੈਨਿਕ ਕੰਪਨੀ ਦਾ, ਦੇਖ ਲਓ, ਮਕੈਨਿਕ ਕੰਪਨੀ ਦਾ ਨਵਾਂ ਲਿਆਂਦਾ ਇਹ ਵੀ। ਅਤੇ ਚਲੋ, ਪੱਕਾ ਕੰਮ ਵੀ ਹੋ ਜਾਏਗਾ। ਚੱਲ, ਇਹ ਇੱਦਾਂ ਲੱਗਣਾ ਜੀ ਇੱਥੇ। ਉਹ ਕਰਦਾ ਮੰਡੀਰੇ ਤੇ ਰਾਜ ਗੱਭਰੂ, ਗੱਭਰੂ ਦੇ ਦਿਲ ਉੱਤੇ ਰਾਜ ਕਰਦੀ। ਲਓ ਜੀ, ਸਕਸੈਸਫੁਲ। ਓਕੇ ਜੀ, ਦੇਖਣ ਲਈ ਧੰਨਵਾਦ। ਤੇ ਸਾਡੇ ਕੋਲ ਹੋਰ ਵੀ ਚਾਰਜਿੰਗ ਵਾਲੇ ਮਤਲਬ ਕਿ ਫੋਨ ਆਓ, ਤੁਹਾਡੀ ਚਾਰਜਿੰਗ ਚੂਰਜਿੰਗ ਖਰਾਬ ਹੋਈ ਹੋਵੇ ਤੇ ਠੀਕ ਕਰ ਦਾਂਗੇ, ਕੋਈ ਗੱਲ ਨਹੀਂ। ਅਸੀਂ ਸਸਤੇ ਰੇਟ 'ਚ ਹੀ ਕਰ ਦਾਂਗੇ, ਸਾਨੂੰ ਕਿਹੜਾ ਦੁਕਾਨ ਦਾ ਕਿਰਾਇਆ ਦੇਣਾ ਅਸੀਂ। ਚਲੋ ਠੀਕ ਹੈ ਜੀ।